ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ। ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਅੱਜ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ, ਚੈੱਕ ਕਰਿਓ। ਸਾਰੇ ਸੂਟ ਆਉਣੇ ਜੇ ਗਰਮ ਤੇ ਇਹ ਆਉਣਗੇ ਜੇ ਪਸ਼ਮੀਨਾ ਦੇ ਵਿੱਚ, ਸਟਾਲ ਨਾਲ ਜੇ, ਤੇ ਨਾਲ ਆਉਣਗੇ ਜੇ ਵੈਲਵਟ ਦੇ ਵਿੱਚ। ਮਾਈਕਰੋ ਵੈਲਵਟ ਦੇ ਸੂਟ ਆ ਬਹੁਤ ਸੋਹਣੇ ਸੋਹਣੇ। ਤੇ ਡਿਜ਼ਾਈਨ ਇੱਕ ਤੁਹਾਨੂੰ ਮੈਂ ਇਦਾਂ ਚੈੱਕ ਕਰਾ ਦਿੰਦਾ, ਚੈੱਕ ਕਰ ਲਿਓ ਕਿੰਨਾ ਸੋਹਣਾ ਡਿਜ਼ਾਈਨ ਆ। ਬਾਕੀ ਵੀਡੀਓ ਡਿਟੇਲ 'ਚ ਜਿਹੜੀ ਆ ਉਹ ਅਪਲੋਡ ਕਰਨ ਲੱਗਾ, ਚੈੱਕ ਜ਼ਰੂਰ ਕਰਿਓ। ਆਜੋ ਤੁਹਾਨੂੰ ਮੈਂ ਦਿਖਾਵਾਂ ਸੋਹਣੇ ਸੋਹਣੇ ਸੂਟ। ਤੇ ਲਓ ਕਰਦੇ ਆ ਵੀਡੀਓ ਸ਼ੁਰੂ। ਪਹਿਲਾ ਹੀ ਕਲਰ ਆ ਗਿਆ ਜੇ ਬਲੈਕ ਤੇ ਸੂਟ ਹੈਗਾ ਜੇ ਮਾਈਕਰੋ ਵੈਲਵਟ ਦਾ, ਚੈੱਕ ਕਰਿਓ। ਬਹੁਤ ਸੋਹਣਾ ਫੈਬਰਿਕ ਜੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਜਿਹੜਾ ਜੇ, ਸੁਪਰ ਡੁਪਰ ਹਿੱਟ ਡਿਜ਼ਾਈਨ ਜਿਹੜਾ ਤੁਸੀਂ ਵੇਖ ਸਕਦੇ ਜੇ। ਸੇਮ ਮਸ਼ੀਨ ਦਾ ਵਰਕ ਆ, ਪਰ ਇਹ ਡਿਜ਼ਾਈਨ ਜਿਹੜਾ ਆ ਇਹ ਇੰਜ ਤਿਆਰ ਕੀਤਾ ਜਿੱਦਾਂ ਨੀਡਲ ਵਰਕ ਦੇ ਉੱਤੇ ਕੀਤਾ ਹੁੰਦਾ ਆ। ਤੇ ਨਾਲ ਇਹਦੇ ਤਿੱਲੇ ਦਾ ਵਰਕ ਜੇ, ਬਹੁਤ ਸੋਹਣਾ ਫੈਬਰਿਕ ਆਉਣਾ ਜੇ ਮਾਈਕਰੋ ਵੈਲਵਟ ਦਾ। ਤੇ ਇਹਨਾਂ ਸੂਟਾਂ ਦੀ ਕੱਟ ਜਿਹੜੀ ਜੇ ਇਹ ਗਰਲਿਸ਼ ਲੁੱਕ ਦੇ ਵਿੱਚ ਜੇ, ਹੈਵੀ ਕਸਟਮਰ ਦੇ ਨਹੀਂ ਜੇ ਬਣਨੇ ਆਹ ਵਾਲੇ। ਇਹਨਾਂ ਦੀ ਕੱਟ ਜਿਹੜੀ ਆਉਣੀ ਜੇ 3.25 ਮੀਟਰ ਦੀ ਜੇ ਵੱਡੇ ਪਰ ਦੇ ਵਿੱਚ। ਸਲਿਮ ਕਸਟਮਰ, ਨਾਰਮਲ ਕੁੜੀਆਂ ਦਾ ਸੂਟ ਈਜ਼ੀਲੀ ਬਣ ਜਾਣਾ ਜੇ। ਤੇ ਤੁਸੀਂ ਪਲੀਜ਼ ਆਪਣਾ ਸੋਚ ਵਿਚਾਰ ਕੇ ਕਨਫਰਮ ਕਰਕੇ ਫਿਰ ਬੁੱਕ ਕਰਿਓ। ਤੇ ਨਾਲ ਹੀ ਗਰਲਿਸ਼ ਆਉਣਾ ਜੇ ਸਟਾਲ ਇਹਦੇ ਵਿੱਚ। ਕਲਰ ਚਾਰਟ ਇਹਦਾ ਵੇਖ ਲਿਓ, ਬਹੁਤ ਪਿਆਰਾ ਜੇ। ਰੇਟ ਆਉਣਾ ਜੇ ਇਹਦਾ 745 ਸਿੰਗਲ ਸੂਟ ਦਾ, ਦੋ ਸੂਟ ਆਉਣੇ ਜੇ 1400 ਦੇ। ਤੇ ਅੱਗੇ ਆ ਗਿਆ ਜੇ ਬਹੁਤ ਹੀ ਪਿਆਰਾ ਕਲਰ ਇੰਡੀਗੋ ਸ਼ੇਡ। ਇਹ ਵੀ ਡਿਜ਼ਾਈਨ ਆ ਜਾਣਾ ਜੇ ਸੇਮ ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਨੀਡਲ ਵਰਕ ਦੇ ਨਾਲ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਮਿਲ ਜਾਣਾ ਜੇ ਨਾਲ ਸਟਾਲ। ਤੇ ਰੇਟ ਇਹਦਾ ਜਿਹੜਾ ਜੇ ਉਹ ਆ ਜਾਣਾ ਜੇ ਸੇਮ ਉਹੀ 745 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ। ਅੱਗੇ ਕਲਰ ਆ ਗਿਆ ਜੇ ਬਹੁਤ ਪਿਆਰਾ ਜਿਹਾ ਬਰਾਊਨ, ਇਹ ਵੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਟੋਨ ਜੇ, ਬਹੁਤ ਹੀ ਪਿਆਰਾ ਕਲਰ ਜੇ। ਕੰਟਰਾਸਟ ਕਲਰ ਦੇ ਉੱਤੇ ਥ੍ਰੈਡ ਮੈਚਿੰਗਾਂ ਜਿਹੜੀਆਂ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀਆਂ ਜੇ। ਸਟਾਲ ਨਾਲ ਵੈਲਵਟ ਦਾ ਜੇ, ਲੈਸ ਦਾ ਵਰਕ ਹੋਇਆ ਸਟਾਲ ਦੇ ਉੱਤੇ। ਰੇਟ 745 ਸਿੰਗਲ ਦਾ, ਦੋ 1400 ਰੁਪਏ ਦੇ ਵਿੱਚ। ਤੇ ਆਹ ਚੈੱਕ ਕਰਿਓ, ਇਹਦੇ ਵਿੱਚ ਕਲਰ ਆ ਗਿਆ ਜੇ ਲਾਈਟ ਗ੍ਰੇ। ਇਹਦੇ ਵੀ ਘੇਰੇ ਤੇ ਵਰਕ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਸ਼ਾਨਦਾਰ ਹੈ। ਕਲਰ ਬਹੁਤ ਸੋਹਣਾ ਹੈ ਸੂਟ ਦਾ। ਆਹ ਸਾਰਾ ਪੈਨਲ ਵਰਕ ਇਦਾਂ ਰੈਡੀ ਹੁੰਦਾ ਜੇ ਇਸ ਸੂਟ ਦਾ, ਨਾਲ ਸਟਾਲ ਜੇ। ਤੇ ਫੈਬਰਿਕ ਦੀ ਕੱਟ ਮੈਂ ਫੇਰ ਕਲੀਅਰ ਕਰ ਦਿੰਦਾ ਆ, ਇਹਦੀ ਆਉਣੀ ਜੇ 3.25 ਮੀਟਰ ਦੀ ਵੱਡੇ ਪਰ ਦੇ ਵਿੱਚ। ਗਰਲਿਸ਼ ਲੁੱਕ ਦੇ ਵਿੱਚ ਸੂਟ ਰੈਡੀ ਹੋਣੇ ਜੇ। ਤੇ ਹੈਲਦੀ ਕਸਟਮਰ ਪਲੀਜ਼ ਨੋਟ ਕਰਕੇ ਫੇਰ ਬੁੱਕ ਕਰਿਓ। ਰੇਟ ਆਉਣਾ ਜੇ 745, ਦੋ ਸੂਟ ਆਉਣੇ ਜੇ 1400 ਦੇ। ਤੇ ਅੱਗੇ ਆ ਗਿਆ ਜੇ ਦੁਬਾਰੇ ਰੀਸਟਾਕ ਹੋਇਆ ਜੇ ਡਿਜ਼ਾਈਨ ਰਾਜਾ ਰਾਣੀ ਵਾਲਾ। ਤੁਸੀਂ ਬਹੁਤ ਸਾਰੀ ਡਿਮਾਂਡ ਕਰਦੇ ਹੋ ਇਸ ਡਿਜ਼ਾਈਨ ਦੀ ਵੀ। ਇਹਦੇ ਵਿੱਚ ਸਟਾਲ ਜਿਹੜਾ ਆਉਂਦਾ ਜੇ ਸੇਮ ਰਾਜੇ ਰਾਣੀ ਵਾਲਾ, ਬਾਟਮ ਆਉਂਦੀ ਜੇ ਪਸ਼ਮੀਨਾ ਦੀ ਗਰਮ, ਤੇ ਸੂਟ ਜਿਹੜਾ ਜੇ ਬਹੁਤ ਹੀ ਸੋਹਣਾ ਆਉਂਦਾ ਜੇ ਗਰਮ, ਵੇਖ ਸਕਦੇ ਜੇ ਤੁਸੀਂ, ਬਹੁਤ ਜ਼ਿਆਦਾ ਘੈਂਟ ਕੁਆਲਿਟੀ ਦੇ ਨਾਲ। ਰੇਟ ਇਹਦਾ ਵੀ ਆ ਜਾਣਾ ਜੇ ਸੇਮ 745, ਦੋ ਸੂਟ 1400 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲ ਜਾਣਾ ਜੇ ਗ੍ਰੇ ਬਾਟਮ ਦੇ ਨਾਲ।
ਇਹ ਵੀ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਡਿਜ਼ਾਈਨ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। 745 ਦੇ ਵਿੱਚ 1400 ਦੇ ਦੋ ਸੂਟ। ਤੇ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਆ ਗਿਆ ਜੇ ਇਹਦਾ ਬਹੁਤ ਸੋਹਣਾ ਸੀ ਗ੍ਰੀਨ ਜਿਹੀ ਸ਼ੇਡ, ਜਿਹਦੇ ਵਿੱਚ ਬਾਟਮ ਆਉਣੀ ਆ ਪਲੇਨ ਤੇ ਨਾਲ ਦੁਪੱਟਾ ਆਉਣਾ ਜੇ ਡਿਜੀਟਲ, ਉਹ ਸੌਰੀ, ਦੁਪੱਟਾ ਨਹੀਂ, ਸਟਾਲ। ਸਟਾਲ ਆਉਣਾ ਜੇ ਡਿਜੀਟਲ ਪ੍ਰਿੰਟ ਦਾ ਤੇ ਨਾਲ ਇਹਦੇ ਵਿੱਚ ਨੈਕ ਤੇ ਪ੍ਰਿੰਟ ਡਿਜ਼ਾਈਨ ਆਉਣਾ ਜੇ, ਘੇਰੇ ਦੇ ਉੱਤੇ ਪ੍ਰਿੰਟ ਡਿਜ਼ਾਈਨ ਆਉਣਾ ਜੇ। ਸੋਹਣਾ ਸੂਟ ਸਾਰਾ ਹੀ ਫਰੰਟ ਬੈਕ ਪ੍ਰਿੰਟ ਦੇ ਨਾਲ ਜੇ। ਰੇਟ 745 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਕਲਰ ਚਾਰਟ ਚੈੱਕ ਕਰ ਲਿਓ, ਤੁਹਾਨੂੰ ਇਹਦੇ ਵਿੱਚ ਤਿੰਨ ਕਲਰ ਮਿਲ ਜਾਣੇ ਆ। ਤੇ ਆ ਰਿਹਾ ਜੀ ਇੱਕ ਹੋਰ ਪਿਆਰਾ ਜਿਹਾ ਡਿਜ਼ਾਈਨ, ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਸਟਾਲ ਦੇ ਨਾਲ। ਜਿੱਦਾਂ ਹੁਣ ਮੌਸਮ ਜਿਹੜਾ ਸ਼ੁਰੂ ਹੋ ਗਿਆ ਸਰਦੀਆਂ ਵਾਲਾ, ਠੰਡ ਜਿਹੜੀ ਆ ਗਈ ਆ, ਤੇ ਇਹ ਸੂਟ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਤੇ ਅੱਗੇ ਆ ਗਿਆ ਜੀ ਆਪਣੇ ਕੋਲ ਇੱਕ ਮਸਟਰਡ ਸੂਟ, ਇਹ ਵੀ ਚੈੱਕ ਕਰ ਲਿਓ, ਬਹੁਤ ਸੋਹਣਾ ਜੇ। ਨਾਲ ਮਜੈਂਟਾ ਕਲਰ ਦੀ ਬਾਟਮ ਜੇ ਇਹਦੇ ਨਾਲ, ਤੇ ਆਹ ਨਾਲ ਇਹਦੇ ਹੈਗਾ ਜੇ ਸਟਾਲ। ਇਹਨਾਂ ਦੀ ਕੱਟ ਜਿਹੜੀ ਜੇ 2.5-2.5 ਮੀਟਰ ਦੇ ਕਰੀਬ ਆ ਜਾਂਦੀ ਜੇ। ਸਟਾਲ ਜਿਹੜਾ ਜੇ 2 ਮੀਟਰ ਜਾਂ 1.5 ਮੀਟਰ ਪਲੱਸ ਦਾ ਆ ਜਾਂਦਾ ਜੇ। ਰੇਟ ਸੇਮ ਆ ਜਾਣਾ ਜੇ 745 ਰੁਪਏ। ਤੇ ਆਹ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਆ, ਇਹ ਆ ਗਏ ਜੇ ਮਾਈਕਰੋ ਵੈਲਵਟ ਦੇ ਵਿੱਚ। ਤੇ ਆਹ ਲਓ ਜੀ, ਚੈੱਕ ਕਰਿਓ, ਸੇਮ ਸੂਟ ਮਾਡਲ ਨਾਲ ਦਾ ਚੈੱਕ ਕਰ ਲਿਓ, ਜਿਵੇਂ ਕੁੜੀ ਨੇ ਵੀਅਰ ਕੀਤਾ ਆ ਸੂਟ, ਇਦਾਂ ਦਾ ਹੀ ਸੇਮ ਡਿਜ਼ਾਈਨ ਆ, ਚੈੱਕ ਕਰ ਲਿਓ ਜੀ। ਸਾਰਾ ਡਿਟੋ ਸੇਮ ਓਰੀਜਨਲ ਸੂਟ ਤੁਹਾਡੇ ਵਾਸਤੇ ਤਿਆਰ ਕਰਤਾ, ਜਿਹਦੇ ਵਿੱਚ ਤੁਹਾਨੂੰ ਸਾਰਾ ਹੀ ਵਰਕ ਇਦਾਂ ਸੇਮ ਸੂਟ ਵਾਂਗ ਬਣਿਆ ਮਿਲ ਜਾਣਾ ਹੈ। ਚੈੱਕ ਕਰ ਲਿਓ। ਆਹ ਸਾਰਾ ਨੈਕ ਤੇ ਡਿਜ਼ਾਈਨ ਆਉਂਦਾ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਜੇ। ਤੇ ਆਹ ਸੋਹਣਾ ਜਿਹਾ ਡਿਜ਼ਾਈਨ ਇਹਦੇ ਆ ਜਾਣਾ ਜੇ ਘੇਰੇ ਦੇ ਉੱਤੇ। ਤੇ ਕਲਰ ਵੀ ਤੁਹਾਨੂੰ ਸੇਮ ਓਰੀਜਨਲ ਵੀਡੀਓ ਵਾਲਾ ਮਿਲ ਜਾਣਾ ਜੇ, ਸੇਮ ਮਾਡਲ ਨਾਲ ਦਾ ਹੀ ਕਲਰ ਤੇ ਮਾਡਲ ਨਾਲ ਦਾ ਹੀ ਸੂਟ, ਫੈਬਰਿਕ ਮਾਈਕਰੋ ਵੈਲਵਟ ਦਾ ਤੇ ਨਾਲ ਇਹਦੇ ਆ ਜਾਣਾ ਜੇ ਸਟਾਲ। ਤੇ ਫੈਬਰਿਕ ਦੀ ਕੱਟ ਜਿਹੜੀ ਜੇ ਇਹਦੀ ਆ ਜਾਣੀ 3.5 ਮੀਟਰ ਦੇ ਕਰੀਬ ਤੇ ਨਾਲ ਇਹਦੇ ਆ ਜਾਣਾ ਜੇ ਬਹੁਤ ਹੀ ਸੋਹਣਾ ਬਾਜੂ ਦੇ ਉੱਤੇ ਵਰਕ। ਬਾਜੂ ਚੈੱਕ ਕਰ ਲਿਓ, ਜਿੱਦਾਂ ਮੈਂ ਤੁਹਾਨੂੰ ਦਿਖਾਇਆ ਹੈ ਨਾ ਮਾਡਲ ਵਾਂਗੂ ਸੇਮ ਉਦਾਂ ਹੀ ਬਾਜੂ ਇਹਦੀ ਜਿਹੜੀ ਜੇ ਰੈਡੀ ਹੋਈ ਜੇ। ਇਹਦਾ ਸੂਟ ਦਾ ਜਿਹੜਾ ਰੇਟ ਆਉਣਾ ਜੇ, ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਇਹ ਸੂਟ 890 ਰੁਪਈਆਂ ਦੇ ਵਿੱਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਦੋ ਸੂਟ ਜਿਹੜੇ ਜੇ ਮਜ਼ੇ ਨਾਲ ਬੁੱਕ ਕਰ ਸਕਦੇ ਜੇ ਘਰ ਬਹਿ ਕੇ। ਆਹ ਲਓ ਜੀ, ਅੱਗੇ ਆ ਗਿਆ ਜੇ ਬਲੈਕ ਕਲਰ ਇਹਦੇ ਵਿੱਚ, ਬਹੁਤ ਹੀ ਪਿਆਰਾ ਕਲਰ ਜੇ ਬਲੈਕ, ਵਰਕ ਸੇਮ ਆ ਜਾਣਾ ਜੇ। ਤੇ ਇਹ ਆ ਗਿਆ ਜੇ ਥੱਲੇ ਇਹਦੇ ਘੇਰੇ ਤੇ ਡਿਜ਼ਾਈਨ, ਘੇਰਾ ਵੀ ਜਿਹੜਾ ਇਹਦਾ 22 ਤੋਂ 24 ਜਿਹੜਾ ਜੇ ਬੜੇ ਮਜ਼ੇ ਨਾਲ ਰੈਡੀ ਹੋ ਜਾਂਦਾ ਜੇ। ਆਹ ਨੈਕ ਦਾ ਡਿਜ਼ਾਈਨ ਜੇ ਤੇ ਆਹ ਨਾਲ ਇਹਦੇ ਆ ਗਿਆ ਜੇ ਸਟਾਲ ਤੇ ਨਾਲ ਇਹਦੇ ਜਿਹੜਾ ਜੇ ਬਾਜੂ ਵਰਕ ਜਿਹੜਾ ਜੇ ਉਹ ਐਡ ਆ ਜਾਣਾ ਜੇ। ਰੇਟ ਉਹੀ ਆ ਜਾਣਾ ਜੇ 890 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਕਿਤੇ ਵੀ ਸਿੰਗਲ ਸੂਟ ਬੁੱਕ ਕਰ ਲਿਓ, ਤੁਹਾਨੂੰ ਆਪਾਂ ਭੇਜ ਦਾਂਗੇ, ਕੋਈ ਚੱਕਰ ਨਹੀਂਗਾ। ਕਲਰ ਆ ਗਿਆ ਜੇ ਲਾਈਟ ਮਹਿੰਦੀ ਸ਼ੇਡ, ਸੋਹਣੀ ਜਿਹੀ ਸ਼ੇਡ ਆ ਗਈ ਜੇ ਲਾਈਟ ਮਹਿੰਦੀ ਸ਼ੇਡ, ਮਹਿੰਦੀ ਵੀ ਨਹੀਂ, ਪਿਸਤਾ ਸ਼ੇਡ ਆ ਗਈ ਡਾਰਕ ਥੋੜ੍ਹੀ ਜਿਹੀ। ਤੇ ਕਲਰ ਆ ਗਿਆ ਬੜਾ ਪਿਆਰਾ, ਚਾਰਟ ਬਹੁਤ ਸੋਹਣਾ ਜੇ ਇਹਨਾਂ ਸੂਟਾਂ ਦਾ, ਸਟਾਲ ਬਹੁਤ ਸੋਹਣੇ ਜੇ, ਵਰਕ ਬਹੁਤ ਹੀ ਪਿਆਰੇ ਨੇ। ਤੇ ਸਾਰਾ ਸੂਟ ਤੁਹਾਨੂੰ ਆਪਾਂ ਦੇ ਦੇਣਾ 890 ਰੁਪਈਆਂ ਦਾ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਜਿਹਦੇ ਵਿੱਚ ਵਰਕ ਵੇਖ ਸਕਦੇ ਜੇ ਤੁਸੀਂ ਬਹੁਤ ਸ਼ਾਨਦਾਰ ਬਾਜੂ ਦਾ ਤੇ ਨਾਲ ਇਹਦੇ ਮਿਲ ਜਾਣਾ ਜੇ ਸਟਾਲ। ਫੈਬਰਿਕ ਆ ਜਾਣਾ ਜੇ ਮਾਈਕਰੋ ਵੈਲਵਟ ਦਾ, ਸ਼ਿਪਿੰਗ ਆ ਜਾਣੀ ਜੇ ਫ੍ਰੀ।
ਤੇ ਅੱਗੇ ਸੂਟ ਆ ਗਏ ਜੇ ਫੇਰ ਇੱਕ ਵਾਰੀ ਪਸ਼ਮੀਨਾ ਦੇ ਵਿੱਚ, ਬੜੇ ਸੋਹਣੇ ਸੂਟ ਜੇ, ਬੜੇ ਪਿਆਰੇ ਪਿਆਰੇ ਰੰਗ ਨੇ। ਤੇ ਇਹਨਾਂ ਦੀ ਰੇਂਜ ਆ ਜਾਣੀ ਜੇ ਪਲੱਸ ਥੋੜ੍ਹੀ ਜਿਹੀ। ਇਹਦੇ ਵਿੱਚ ਆ ਜਾਣਾ ਜੇ ਸਾਰੇ ਸੂਟਾਂ ਦੇ ਵਿੱਚ ਆਰੀ ਵਰਕ ਹੋਇਆ, ਚੈੱਕ ਕਰ ਲਿਓ ਜੀ, ਬਹੁਤ ਸੋਹਣਾ ਆਰੀ ਵਰਕ ਜੇ ਸੂਟ ਦੇ ਉੱਤੇ। ਇਧਰੋਂ ਨੈਕ ਲਾਈਨ ਬਹੁਤ ਸ਼ਾਨਦਾਰ ਆ, ਬਾਜੂ ਤੇ ਪ੍ਰਿੰਟ ਆ ਜਾਣਾ ਜੇ, ਬਾਟਮ ਨਾਲ ਪਲੇਨ ਤੇ ਸਟਾਲ ਜਿਹੜਾ ਜੇ ਉਹ ਆ ਜਾਣਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ। ਰੇਂਜ ਆ ਜਾਣੀ ਜੇ ਸੂਟ ਦੀ 1050 ਰੁਪਏ। ਦੋ ਸੂਟ ਆਫਰ ਦੇ ਵਿੱਚ ਦੇ ਦੂੰਗਾ, ਬੁੱਕ ਕਰ ਲਿਓ। ਪੂਰੇ 2000 ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ। ਕਲਰ ਚਾਰਟ ਇਹਦਾ ਵੀ ਚੈੱਕ ਕਰ ਲਓ। ਸੋਹਣਾ ਜਿਹਾ ਕਲਰ ਜੇ, ਸੋਹਣਾ ਜਿਹਾ ਡਿਜ਼ਾਈਨ ਜੇ, ਸੇਮ ਡਿਟੋ ਓਰੀਜਨਲ ਵੀਡੀਓ ਵਾਲੇ ਕਲਰ ਤੇ ਵੀਡੀਓ ਵਾਲਾ ਹੀ ਸੇਮ ਸੂਟ ਨਾਲ ਸਟਾਲ, ਰੇਟ ਉਹੀ ਸੇਮ 1050 ਰੁਪਏ। ਅੱਗੇ ਆ ਗਿਆ ਜੇ ਡਾਰਕ ਕਾਫੀ ਸ਼ੇਡ। ਇਹ ਬਲੈਕ ਨਹੀਂ ਜੇ, ਕਸਟਮਰ ਬਲੈਕ ਨਾ ਸਮਝਣ ਇਹਨੂੰ, ਇਹ ਹੈਗਾ ਜੇ ਡਾਰਕ ਕਾਫੀ। ਰੇਟ ਇਹਦਾ ਵੀ ਸੇਮ ਆ ਜਾਣਾ ਜੇ, ਕੁਆਲਿਟੀ ਸੇਮ ਆ ਜਾਣੀ ਜੇ। ਬਹੁਤ ਸੋਹਣਾ ਗਰਮ ਸੂਟ ਜੇ ਪਸ਼ਮੀਨਾ ਦਾ ਤੇ ਆਹ ਨਾਲ ਆ ਗਈ ਜੇ ਬਾਟਮ ਤੇ ਰੇਟ ਆ ਗਿਆ ਜੇ 1050 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਆਪਾਂ ਮਾਡਲ ਵਾਲੇ ਆਰਟੀਕਲ ਜਿਹੜੇ ਆ ਗਏ ਵੈਲਵਟ ਦੇ ਉੱਤੇ, ਨਾਲ ਆ ਗਏ ਡਿਜੀਟਲ ਪ੍ਰਿੰਟ ਦੇ ਵਿੱਚ। ਤੁਸੀਂ ਵੀ ਬੁੱਕ ਕਰ ਸਕਦੇ ਜੇ, ਫ੍ਰੀ ਸ਼ਿਪਿੰਗ ਕਰ ਦਿੱਤੀ ਆਪਾਂ ਤੁਹਾਨੂੰ। ਉਹ ਫ੍ਰੀ ਹੁੰਦੀ, ਫ੍ਰੀ ਸ਼ਿਪਿੰਗ ਕਰ ਕਰ ਦਿੱਤੀ, ਤੁਹਾਨੂੰ ਪਤਾ ਹਰ ਵਾਰੀ ਆਪਾਂ ਫ੍ਰੀ ਸ਼ਿਪਿੰਗ 'ਚ ਹੀ ਦਿੰਦੇ ਆ ਸੂਟ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਦੋ ਸੂਟ ਬੁੱਕ ਕਰਕੇ ਆਫਰ ਦਾ ਫਾਇਦਾ ਲੈ ਸਕਦੇ ਜੇ। ਤੇ ਇਹ ਵੀਡੀਓ ਹੁਣ ਇੱਥੇ ਕਰਦੇ ਹਾਂ ਸਮਾਪਤ। ਨਵੀਂ ਵੀਡੀਓ ਦੇ ਨਾਲ ਮਿਲਾਂਗੇ ਤੁਹਾਨੂੰ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।